ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਤਨ ਤਨ ਸਹਿਬ ਸ੍ਰੀ ਗੁਰੂ ਗੁਰੂ ਰਾਮਦਾਸ ਮਹਾਰਾ ਜੀ ਦੀ ਅਪਾਰ ਕਿਰਪਾ ਦੇ ਸਦਕਾ ਦੂਰ ਦਰਾਡੇ ਤੋਂ ਠਾਠਾਂ ਮਾਰਦਾ ਇਕੱਠ ਦਰਬਾਰ ਸਾਹਿਬ ਸ੍ਰੀ ਅੰਮ੍ਰਿਤਸਰ ਨਤਮਸਤਕ ਹੋਣ ਦੇ ਲਈ ਸੰਗਤਾਂ ਪਹੁੰਚੀਆਂ ਹਨ ਨਵੇਂ ਸਾਲ ਦੀ ਸ਼ੁਰੂਆਤ ਕਰਨ ਦੇ ਲਈ ਗੁਰੂ ਸਹਿਬਾਨ ਦਾ ਓਟ ਆਸਰਾ ਲੈਣ ਦੇ ਲਈ ਗੁਰੂ ਰਾਮਦਾਸ ਸਮਰਾਜੀ ਦਾ ਸ਼ੁਕਰਾਨਾ ਕਰਨ ਦੇ ਲਈ ਦਰਬਾਰ ਸਾਹਿਬ ਸ੍ਰੀ ਅੰਮ੍ਰਿਤਸਰ ਮੱਥਾ ਟੇਕਣ ਦੇ ਲਈ ਗੁਰੂ ਸਹਿਬਾਨ ਧੰਤਨ ਸਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਅਸ਼ੀਰਵਾਦ ਲੈਣ ਦੇ ਲਈ ਸੰਗਤਾਂ ਪਹੁੰਚੀਆਂ ਹਨ ਵਾਰ ਸਾਹਿਬ ਸ੍ਰੀ ਅੰਮ੍ਰਿਤਸਰ ਦੀਆਂ ਦਿਖਾਉਂਦੇ ਪਏ ਹਨ ਨਵੇਂ ਸਾਲ ਦੀ ਸ਼ੁਰੂਆਤ ਕਰਨ ਦੇ ਲਈ ਦਰਬਾਰ ਸਾਹਿਬ ਸ੍ਰੀ ਅੰਮ੍ਰਿਤਸਰ ਸੰਗਤਾਂ ਦਾ ਠਾਠਾ ਮਾਰਦਾ ਇਕੱਠ ਨਵੇਂ ਸਾਲ ਦੀ ਸ਼ੁਰੂਆਤ ਗੁਰੂ ਘਰ ਗੁਰੂ ਰਾਮਦਾਸ ਮਹਾਰਾਜ ਜੀ ਦੀ ਨਗਰੀ ਦੇ ਦਰਸ਼ਨ ਕਰਨ ਦੇ ਲਈ ਅੰਮ੍ਰਿਤਸਰ ਸੰਗਤਾਂ ਪਹੁੰਚੀਆਂ ਹਨ ਸ਼ੁਰੂਆਤ 2025 ਦੀ ਕਰਨ ਦੇ ਲਈ ਸੰਗਤਾਂ ਸ੍ਰੀ ਅੰਮ੍ਰਿਤਸਰ ਪਹੁੰਚੀਆਂ ਹਨ ਦਰਬਾਰ ਸਾਹਿਬ ਮੱਥਾ ਟੇਕ ਕੇ ਨਵੇਂ ਸਾਲ ਦੀ ਸ਼ੁਰੂਆਤ ਕਰਨ ਦੇ ਲਈ ਇਹ ਸੰਗਤਾਂ ਦਰਬਾਰ ਸਾਹਿਬ ਸ੍ਰੀ ਅੰਮ੍ਰਿਤਸਰ ਪਹੁੰਚੀਆਂ ਕਰਨ ਦੇ ਲਈ ਹਰਮੰਦਰ ਸਾਹਿਬ ਸ੍ਰੀ ਦਰਬਾਰ ਸਾਹਿਬ ਮੱਥਾ ਟੇਕ ਕੇ ਸ਼ੁਰੂਆਤ ਨਵੇਂ ਸਾਲ ਦੀ ਸ਼ੁਰੂ ਕਰਨ ਦੇ ਲਈ ਸੰਗਤਾਂ ਡਾਬਾ ਜੀ ਸੰਚਕਾਂਸ਼ੀ ਦਰਬਾਰ ਸਾਹਿਬ ਪਹੁੰਚੇ ਕਿ ਕਹਿਣਾ ਚਾਹੋਗੇ ਸਭ ਤੋਂ ਪਹਿਲਾਂ ਜੀ ਨਵੇਂ ਸਾਲ ਦੀ ਆਖਮਨ ਨੂੰ ਲੈ ਕੇ ਪਹਿਲੇ ਤੇ ਤੁਹਾਡੇ ਸੋਤਿਆਂ ਦਾ ਬਹੁਤ ਬਹੁਤ ਧੰਨਵਾਦ ਤੁਹਾਡੇ ਆਂਝੀਆਂ ਦਾ ਤੇ ਧੰਨਵਾਦ ਜਿਹੜਾ ਕਿ ਨਿਮਾਣੇ ਦੇ ਬੰਦੇ ਨੂੰ ਆ ਕੇ ਫੜ ਲਿਆ ਜੇ ਤੇ ਤੁਸੀਂ ਕੀ ਕਹਿਣਾ ਚਾਹੋਗੇ ਸਾਰੇ ਤੁਸੀਂ ਪਹੁੰਚੇ ਹੋਏ ਪਰਿਵਾਰ ਸਹਿਤ ਸਤਕਾਂਛੀ ਦਰਬਾਰ ਸਾਹਿਬ ਕੀ ਕਹਿਣਾ ਚਾਹੋਗੇ ਸਾਰੇ ਅਸੀਂ ਕਹਿਣਾ ਇਹ ਚਾਹਾਂਗੇ ਗੁਰੂ ਰਾਮਦਾਸ ਜੀ ਦੇ ਅੱਗੇ ਅਰਦਾਸ ਇਹੀ ਕਰਦੇ ਆ ਕਿ ਇਹ ਪ੍ਰਮਾਤਮਾ ਇਹ ਨਵਾਂ ਸਾਲ ਜਿਹੜਾ 2025 ਲਿਆਂਦਾ ਜੇ ਸਾਰਿਆਂ ਵਾਸਤੇ ਖੁਸ਼ੀਆਂ ਭਰਿਆ ਹੋਵੇ ਸਾਰਿਆਂ ਵਾਸਤੇ ਚੜ੍ਹਦੀ ਕਲਾ ਵਾਲਾ ਹੋਵੇ ਔਰ ਆਉਣ ਵਾਲਾ ਸਾਲ ਸਾਰਿਆਂ ਵਾਸਤੇ ਸਾਡੇ ਏਕਤਾ ਤੇ ਭਾਈਚਾਰੇ ਦਾ ਪ੍ਰਤੀਕ ਹੋਵੇ 2024 ਦੀਆਂ ਖਟੀਆਂ ਮਿੱਠੀਆਂ ਯਾਦਾਂ ਵੀ ਹੋਣ ਗਿਆ ਕਿ ਲੱਗਦਾ ਕਿ 25 ਦੇ ਵਿੱਚ ਇਸ ਤਰ੍ਹਾਂ ਦੀਆਂ ਹੋਣੀਆਂ ਚਾਹੀਦੀਆਂ ਨੇ ਕਿ ਲੱਗਦਾ ਕਿ ਕੁਝ ਅਲੱਗ ਚੱਲਣਾ ਚਾਹੀਦਾ ਕਿਸੇ ਜਗ੍ਹਾ ਦੇਖੋ ਹਰ ਸਾਲ ਕੋਈ ਨਾ ਕੋਈ ਜਿਹੜਾ ਸਾਲ ਜਾਂਦਾ ਹੈ ਨਾ ਖਟੀਆਂ ਮਿੱਠੀਆਂ ਯਾਦਾਂ ਜੁੜੀਆਂ ਹੀ ਹੁੰਦੀਆਂ ਨੇ ਤੇ 2025 ਦੇ ਵਿੱਚ ਆਸ ਕਰਦੇ ਹਾਂ ਕਿ ਮੋਰ ਬੈਟਰ ਹੋਏਗਾ ਬਾਕੀ ਤੁਹਾਨੂੰ ਪਤਾ ਹੀ ਹੈ ਕਿ ਜਿਹੜੇ ਚੇਂਜਸ ਆ ਰਹੇ ਨੇ ਔਰ ਹੋਰ ਚੇਂਜਸ ਆਣਗੇ ਔਰ ਸਾਰਿਆਂ ਦੇ ਅੱਗੇ ਅਪੀਲ ਇਹੀ ਕਰਦਾ ਹਾਂ ਕਿ ਏਕਤਾ ਭਾਈਚਾਰੇ ਦੇ ਨਾਲ ਅਸੀਂ ਪਿਆਰ ਮੁਹੱਬਤ ਦੇ ਨਾਲ ਅਸੀਂ ਆਪਣੇ ਪੰਜਾਬ ਦੀ ਅਰਦਾਸ ਕਰੀਏ ਗੁਰਰਾਮਦਾਸ ਜੀ ਨਗਰੀ ਚ ਬੈਠੇ ਆਂ ਔਰ ਸਾਰਿਆਂ ਵਾਸਤੇ ਬਿਹਤਰ ਹੋਵੇ ਔਰ ਅੱਛਾ ਆਉਣ ਵਾਲਾ ਸਾਰਿਆਂ ਵਾਸਤੇ ਸਾਲ ਹੋਵੇ ਧੰਨਵਾਦ ਸਾਰਿਆਂ ਨੂੰ ਥੈਂਕ ਯੂ ਥੈਂਕ ਯੂ ਬਾਕੀ ਅ ਬਾਬਾ ਜੀ ਕੀ ਕਹਿਣਾ ਚਾਹੋਗੇ 2025 ਦੀ ਸ਼ੁਰੂਆਤ ਹੋਈ ਆ ਸਭ ਤੋਂ ਪਹਿਲਾਂ ਕੀ ਕਹਿਣਾ ਚਾਹੋਗੇ ਜੀ ਸਭ ਤੋਂ ਪਹਿਲਾਂ ਮੈਂ ਗੁਰੂ ਗੋਬੀ ਸਿੰਘ ਕਲਗੀਧਰ ਪਾਤਸ਼ਾਹ ਜੀ ਜਿਨ੍ਹਾਂ ਨੇ ਜੰਗ ਲੜ ਕੇ ਫਤਿਹ ਬਖਸ਼ੀ ਹੈ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਕੀਤਾ ਲੋੜੀ ਕਾਮ ਸੋਹਰ ਤੇ ਆਖੀ ਹੈ ਕਾਰਜ ਦੇਵ ਸਵਾਰ ਸਤਗੁਰ ਸੱਚ ਸਾਕੀ ਹੈ ਸੰਤਾ ਸੰਗੰਨਦਾਨ ਅੰਮ੍ਰਿਤ ਚਾਕੀ ਹੈ ਪੈ ਪੰਜਨ ਮਿਹਰਵਾਨ ਦਾਸ ਕੀ ਰਾਖੀ ਹੈ ਨਾਨਕ ਹਰ ਗੁਣ ਗਾਏ ਅਲਖ ਪ੍ਰਭ ਲਖੀਏ ਜੋ ਵੀ ਗੁਰੂ ਸਾਹਿਬ ਜੀ ਦੀ ਕਿਰਪਾ ਨਾਲ ਕੋਈ ਵੀ ਸ਼ੁਰੂਆਤ ਕਰਨੀ ਹੋਵੇ ਤਾਂ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਤੋਂ ਕਰਨੀ ਚਾਹੀਦੀ ਹੈ ਕੋਈ ਵੀ ਫੈਸਟੀਵਲ ਤੇ ਆਹਾਰ ਹੋਵੇ ਗੁਰੂ ਸਾਹਿਬ ਜੀ ਦੇ ਘਰ ਆਣ ਕੇ ਸੈਲੀਬ੍ਰੇਟ ਕਰਨਾ ਚਾਹੀਦੀ ਹੈ ਤਾਂ ਔਰ ਗੁਰੂ ਸਾਹਿਬ ਜੀ ਦੀ ਕਿਰਪਾ ਨਾਲ ਦੇਸੀ ਮਹੀਨੇ ਦੇ 1 ਤਰੀਕ ਨੂੰ 1 ਮਾਰਚ ਚੇਤਨ ਹੁੰਦਾ ਹੈ ਜੀ ਨਵਾਂ ਸਾਲ ਜੋ ਸਾਡਾ ਇਤਿਹਾਸਿਕ ਦੇ ਜੇ ਜਾਣਕਾਰੀ ਰੱਖੀਏ ਤੇ ਉਸ ਤਰ੍ਹਾਂ ਉਦਾਂ ਅੰਗਰੇਜ਼ਾਂ ਦਾ ਹੈ ਗਿਆ ਜੀ ਸਤ ਸੰਗਤ ਜੀ ਸਾਰਿਆਂ ਨੂੰ ਨਵੇਂ ਸਾਲ ਦੀਆਂ ਸਮੂਹ ਗੁਰਨਾਨਕ ਨਾਮਲੇਵਾ ਸੰਗਤਾਂ ਨੂੰ ਦੇਸ਼ ਔਰ ਵਿਦੇਸ਼ ਦੀਆਂ ਸੰਗਤਾਂ ਨੂੰ ਨਵੇਂ ਸਾਲ ਦੀਆਂ ਲੱਖ ਲੱਖ ਵਧਾਈਆਂ ਹੋਣ ਔਰ ਇਹ ਜੋ ਗੁਰੂ ਸਾਹਿਬ ਜੀ ਦੀ ਕਿਰਪਾ ਦੇ ਨਾਲ ਸੰਗਤਾਂ ਦੇਸ਼ ਔਰ ਵਿਦੇਸ਼ ਤੋਂ ਜਾਂ ਇੱਥੇ ਨਤਮਸਤਕ ਹੋ ਰਹੀਆਂ ਨੇ ਔਰ ਦਰਸ਼ਨ ਇਸ਼ਨਾਨ ਕਰ ਰਹੀਆਂ ਨੇ ਔਰ ਗੁਰੂ ਸਾਹਿਬ ਜੀ ਦੀ ਕਿਰਪਾ ਦੇ ਨਾਲ ਕੰਪਲੈਕਸ ਦੇ ਬਾਹਰ ਜਿਕਾਰਿਆਂ ਦੀ ਗੂੰਜ ਦੇ ਨਾਲ ਜੋ ਨਵੇਂ ਸਾਲ ਦੀ ਸ਼ੁਰੂਆਤ ਹੋਈ ਹੈ ਇਹ ਨਾਮ ਬਿਨਾ ਕੈਸੇ ਉਤਰ ਸਪਾਰਾ ਬਿਨ ਹਰ ਭਜਨ ਨਹੀਂ ਛੁਟਕਾਰਾ ਪਿਛਲੇ ਅਵਗਨ ਬਖਸ਼ਲੇ ਪ੍ਰਭ ਅੱਗੇ ਮਾਰਗ ਪਾਵੈ ਦਇਆ ਕਰੋ ਕਸ਼ਮੀਰ ਉਹ ਪਾਵੋ ਡੁੱਗਦੇ ਪੱਥਰ ਤਾਰੇ ਸਤਿਗੁਰ ਦੀ ਕਿਰਪਾ ਨਾਲ ਵਿਸਰ ਨਾਹੀ ਦਾਤਾਰ ਆਪਣਾ ਨਾਮ ਦੇਹੁ ਗੁਣ गावा ਦਿਨ ਰਾਤ ਨਾਨਕ ਚਾਉ ਵਾਲੀ ਇਹੋ ਜੀ ਬਖਸ਼ਿਸ਼ ਸਤਿਗੁਰ ਜੀ ਸਾਡੇ ਤੇ ਸਿਰ ਮੇਰ ਪਰਿਆ ਹੱਥ ਰੱਖ ਕੇ ਇਸ ਚੈਨਲ ਵਾਲੇ ਵੀਰਾਂ ਤੇ ਔਰ ਸਾਡੇ ਗੁਰੂ ਸਾਹਿਬ ਜੀ ਦੀ ਸੰਗਤਾਂ ਦੇ ਮੇਹਰ ਭਰਿਆ ਹੱਥ ਰੱਖ ਕੇ ਸੇਵਾਵਾਂ ਲੈਣ ਔਰ ਗੁਰੂ ਸਾਹਿਬ ਜੀ ਦੀ ਕਿਰਪਾ ਨਾਲ ਜਿੱਥੇ ਆਪ ਜੀ ਨਵਾਂ ਸਾਲ ਮਨਾ ਰਹੇ ਹੋ ਉੱਥੇ ਸਤਿਗੁਰੂ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਜਨਵਰੀ ਵਾਲੇ ਦਿਨ ਜਨਵਰੀ ਦੇ ਮਹੀਨੇ ਵਿੱਚ 6 ਜਨਵਰੀ ਜੋ ਪਟਨਾ ਸਾਹਿਬ ਦੀ ਧਰਤੀ ਤੇ ਦਾਸ ਉੱਥੇ ਗਿਆ ਹੈ ਦੋ ਵਾਰੀ ਤਾਂ ਹੀ ਪ੍ਰਕਾਸ਼ ਹਮਾਰਾ ਪਾਇਓ ਪਟਨਾ ਸਹਿਰ ਵਿਖੇ ਪਵ ਪਾਇਓ ਉਹਨਾਂ ਦੀਆਂ ਕੁਝ ਮੈਂ 17 2 3 ਜੋ 17 ਨੇ ਆਪ ਜੀ ਨੂੰ ਸਰਵਣ ਕਰਾਵਾਂਗਾ ਸ਼ੋਰਚ ਮੇਰਾ ਸਤਿਗੁਰ ਨੇ ਕਲ ਗੀਆ ਵਾਲਾ ਪੁੱਤ ਕੌਮ ਦੇ ਲੈ ਖੇਲਾ ਕੇ ਹਾਲੇ ਵੀ ਆਖੀ ਜਾਵੇ ਤੇਰਾ ਕਰਜਾ ਕਿਵੇਂ ਉਤਾਰਾਂ ਉਹ ਮੇਰਾ ਸਤਿਗੁਰ ਕਲ ਗੀਆ ਵਾਲਾ ਕਦੇ ਕਦੇ ਸੋਚਾਂ ਤੂੰ ਕਿਸ ਮਿੱਟੀ ਦਾ ਬਣਿਆ ਉਹ ਤਨ ਗੁਜਰੀ ਵਰਗੀ ਮਾਤਾ ਜਿੰਨੇ ਐਸਾ ਪੁੱਤਰ ਜਨਿਆ ਉਹ ਹੱਥ ਵਿੱਚ ਕਿਰਪਾ ਨੇ ਉਠਾ ਕੇ ਉਹ ਖੰਡੇ ਦੀ ਪੌਲਿਸ਼ ਕਾ ਕੇ ਹੱਥ ਵਿੱਚ ਕਿਰਪਾਨ ਫੜਾ ਕੇ ਖੰਡੇ ਦੀ ਪੌਲਿਸ਼ ਕਾ ਕੇ ਹਲੇ ਵੀ ਆਖੀ ਜਾਵੇ ਤੇਰ ਕਰ ਜਾ ਕਿਵੇਂ ਉਤਾਰਾ ਉਹ ਮੇਰੇ ਸਤਿਗੁਰ ਕਲਗੀਆਂ ਵਾਲਾ ਕੁਦਰਤ ਵੀ ਅਥਰੂ ਕੇਰੇ ਉਹਦੀ ਤੱਕ ਕੇ ਦਰਦ ਕਹਾਣੀ ਉਹ ਫੁੱਲ ਛੜ ਗਏ ਖੁਸ਼ਬੂਆਂ ਉਹ ਫੁੱਲ ਛੜ ਗਏ ਖੁਸ਼ਬੂਆਂ ਪੱਥਰ ਵੀ ਹੋ ਕੇ ਪਾਰੀ ਪਿਆਰੇ ਨੂੰ ਆਰੇ ਨੋ ਮਿਤ ਬਣਾ ਕੇ ਸਾਰਾ ਦਿਲ ਦਾ ਹਾਲ ਸੁਣਾ ਕੇ ਹਲੀ ਵੀ ਆਖੀ ਜਾਵੇਂ ਤੇਰਾ ਕਰਜ ਕਿਵੇਂ ਉਤਾਰਾਂ ਮੇਰੇ ਸਤਿਗੁਰ ਕਲਗੀਆਂ ਵਾਲਾ ਵਾਹਿਗੁਰੂ ਸਭ ਸੰਗਤਾਂ ਨੂੰ ਤੰਤਨ ਸਿੰਘ ਤੇ ਗੋਬਿੰਦ ਸਿੰਘ ਜੀ ਦੇ ਪ੍ਰਕਾਸ਼ ਕਿਰਪਾ ਦੀਆਂ ਅਡਵਾਂਸ ਮੁਬਾਰਕਵਾਦ ਚੜਤੀ ਕਲਾ ਵਿੱਚ ਰਵੋ ਅਮਰ ਸ਼ਕੋਤ ਸਿੰਘ ਸਜੋ ਨਛੇੜ ਦੁਰਵੋ ਚੜਤੀ ਕਲਾ ਵਿੱਚ ਰਵੋ ਨਾਮ ਜਪੋ ਸੇਵਾ ਕਰੋ ਸਿਮਰਨ ਕਰੋ ਇਹੋ ਹੀ ਇਸ ਦੇ ਨਾਲ ਹੀ ਪਾਰ ਉਤਾਰੈ ਨਾਮ ਬਿਨਾ ਕੈਸੀ ਉਤਰਸ ਪਾਰਾ ਬਿਨ ਹਰ ਭਜਨ ਨਾਇ シュਟਕਾਰਾ ਕੋਈ ਵੀ ਜੀਵ ਹੈ ਸੈਤ ਧਰੀ ਹੈ ਜਾਂ ਅਮਰਤਰੀ ਉਹਨੂੰ ਗੁਰੂ ਸਭ ਦੀ ਅਧਕਾਰ ਹੋਣਾ ਹੀ ਪੈਣਾ ਹੈ ਚੜਤੀ ਕਲਾ ਵਿੱਚ ਰਵੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ